ਅੱਜ ਮੀਟਿੰਗ ਕਰਨ ਤੋਂ ਪਹਿਲਾਂ ਮੈਂ ਸਾਡੇ ਇਸ ਮਨੁੱਖਤਾ ਦੇ ਕ੍ਰਾਂਤੀਕਾਰੀ ਭਗਤ, ਜਿਨ੍ਹਾਂ ਭਗਤਾਂ ਨੇ ਬਹੁਤ ਤਸ਼ੱਦਦ ਵੀ ਸਹਿਆ ਤੇ ਜਿਨ੍ਹਾਂ ਦੀ ਪਵਿੱਤਰ ਸਤਿਗੁਰੂ ਜੀ ਨੇ ਗੁਰਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ 'ਚ ਬਹੁਤ ਵੱਡਾ ਸਥਾਨ ਬਖਸ਼ਿਸ਼ ਕੀਤਾ, ਭਗਤ ਨਾਮਦੇਵ ਜੀ ਦੇ ਜਨਮ ਦਿਨ ਦੀ ਸਾਰੀ ਸਮੁੱਚੀ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਤੇ ਸਮੁੱਚੀ ਮਨੁੱਖਤਾ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸੁਣ ਲਿਆ ਜੀ ਧਾਮੀ ਸਾਹਿਬ ਕੀ ਕਹਿ ਰਹੇ ਆ? ਕਹਿ ਰਹੇ ਆ ਸਾਡੇ ਮਨੁੱਖਤਾ ਦੇ ਕ੍ਰਾਂਤੀਕਾਰੀ ਭਗਤ। ਹੁਣ ਇਹ ਔਰ ਉਹ ਵੀ ਇੰਨੀ ਗੱਲ ਬੋਲਣੀ ਆ, ਉਹ ਵੀ ਦੇਖ ਕੇ ਬੋਲ ਰਹੇ ਆ ਪੇਪਰ ਤੋਂ। ਇਹਦਾ ਮਤਲਬ ਇਹਨਾਂ ਨੂੰ ਲਿਖ ਕੇ ਦਿੱਤੀ ਗਈ ਆ। ਧਿਆਨ ਨਾਲ ਸੁਣਿਓ, ਤੁਹਾਨੂੰ ਮੈਂ ਇਹਨਾਂ ਦੀ ਬਿਰਤੀ ਦੱਸਾਂ ਕੀ ਕਰ ਰਹੇ ਆ। ਧਾਮੀ ਸਾਹਿਬ ਕਹਿ ਰਹੇ ਆ ਸਾਡੇ, ਹੁਣ ਇੱਥੇ ਸਾਡੇ ਆ ਗਿਆ, ਨੋਟ ਕਰੀ ਜਾ ਨਾਲ ਨਾਲ। ਅੱਗੇ ਕਹਿ ਰਹੇ ਆ ਮਨੁੱਖਤਾ ਦੇ ਕ੍ਰਾਂਤੀਕਾਰੀ ਭਗਤ, ਜਾਣੀ ਕਿ ਸ਼ੁਰੂ ਹੋਈ ਸਾਡਿਆਂ ਤੋਂ, ਉਸ ਤੋਂ ਬਾਅਦ ਕ੍ਰਾਂਤੀਕਾਰੀ ਮਨੁੱਖਤਾ ਵਿੱਚ ਤੇ ਭਗਤ ਸਾਡੇ। ਸਮਝ ਆ ਰਹੀ ਆ? ਅੱਛਾ, ਜੇ ਇਹਨਾਂ ਦੀ ਜਗ੍ਹਾ ਇਹ ਸਤਿਗੁਰੂ ਲਾਉਣ ਦੇ ਹਨਾ, ਫਿਰ ਬ੍ਰਾਹਮਣ ਤੋਂ ਡਰ ਲੱਗਦਾ ਇਹਨਾਂ ਨੂੰ ਵੀ ਕਿਤੇ ਸਾਨੂੰ ਢਾਹ ਹੀ ਨਾ ਲਵੇ। ਅੱਛਾ, ਦੂਜੀ ਗੱਲ ਇਹਨਾਂ ਨੇ ਇਹ ਕਹੀ ਆ ਧਾਮੀ ਸਾਹਿਬ ਨੇ ਵੀ ਸਤਿਗੁਰ ਜੀ ਨੇ ਉਹਨਾਂ ਨੂੰ ਬਹੁਤ ਵੱਡੀ ਜਗ੍ਹਾ ਦਿੱਤੀ ਗੁਰੂ ਗ੍ਰੰਥ ਸਾਹਿਬ 'ਚ। ਧਾਮੀ ਸਾਹਿਬ ਨਿਤਨੇਮ ਕਰਦੇ ਹੁੰਦੇ ਕਿ ਨਹੀਂ ਕਰਦੇ ਹੁੰਦੇ? ਜੇ ਤੁਸੀਂ ਭਗਤ ਹੀ ਬੋਲਣਾ, ਐਦਾਂ ਬੋਲਦੇ ਹੋ, ਰੋਜ਼ ਪੜ੍ਹਦੇ ਚਾਰ ਪੌੜੀਆਂ, ਨਾਨਕ ਭਗਤਾ ਸਦਾ ਵਿਗਾਸ, ਲੋਕਾਂ ਨੂੰ ਪਤਾ ਲੱਗੇ ਜਿਨ੍ਹਾਂ ਨੂੰ ਤੁਸੀਂ ਆਪਣੇ ਭਗਤ ਬਣਾਈ ਜਾਂਦੇ ਆ, ਜਿਨ੍ਹਾਂ ਨੂੰ ਤੁਸੀਂ ਆਪਣੇ ਭਗਤ ਬਣਾਈ ਜਾਂਦੇ, ਸਾਡੇ ਕ੍ਰਾਂਤੀਕਾਰੀ ਭਗਤ। ਤੁਹਾਡਾ ਸਾਡੇ ਇੱਕ, ਕ੍ਰਾਂਤੀਕਾਰੀ ਦੋ, ਮਨੁੱਖਤਾ ਤਿੰਨ ਤੇ ਚਾਰ ਭਗਤ। ਤੁਹਾਡੇ ਇੱਕ ਇੱਕ ਲਿਖੇ ਹੋਏ ਪੁਆਇੰਟ ਨੂੰ ਮੈਂ ਸਮਝਦਾ ਕਿੱਥੋਂ ਆਉਂਦੇ ਆ। ਸਮਝ ਆ ਰਹੀ ਆ ਧਾਮੀ ਸਾਹਿਬ ਕੀ ਕਹਿ ਰਿਹਾ ਮੈਂ? ਮੈਂ ਗੁਰੂ ਨਾਨਕ ਨੂੰ ਹੀ ਪੜ੍ਹਦਾ, ਮੈਂ ਹੋਰ ਨਹੀਂ ਕਿਸੇ ਨੂੰ ਪੜ੍ਹਦਾ, ਮੇਰੇ ਪਾਤਸ਼ਾਹ ਨੂੰ। ਸਮਝ ਆਈ? ਅੱਛਾ, ਤੁਸੀਂ ਇਹ ਗੱਲ ਕਹੀ ਕਿ ਸਤਿਗੁਰੂ ਜੀ ਨੇ ਉਹਨਾਂ ਨੂੰ ਬਹੁਤ ਵੱਡਾ ਗੁਰੂ ਗ੍ਰੰਥ ਸਾਹਿਬ ਜਗ੍ਹਾ ਦੇ ਦਿੱਤੀ। ਧਾਮੀ ਸਾਹਿਬ, ਤੁਹਾਨੂੰ ਅੰਮ੍ਰਿਤ ਛਕਿਆ ਹੋਇਆ ਤੁਸੀਂ, ਤੁਹਾਨੂੰ ਨਿਤਨੇਮ ਕਰਨ ਦਾ ਰੋਜ਼ ਆਰਡਰ ਆ। ਨਿਤਨੇਮ ਦੇ ਵਿੱਚ ਆਉਂਦੀਆਂ ਨਹੀਂ ਪੌੜੀਆਂ, ਏਦਾਂ ਨਹੀਂ ਕਹਿ ਸਕਦੇ ਤੁਸੀਂ ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਬਈ ਸਤਿਗੁਰ ਨਾਨਕ ਜੀ, ਸਤਿਗੁਰ ਹੀ ਕਹਿਣਾ ਆ ਬਈ ਸਤਿਗੁਰ ਜੀ ਨਾਨਕ ਗੁਰੂ ਜੀ ਨਾਨਕ ਜੀ ਕਹਿ ਰਹੇ ਨੇ ਭਗਤਾਂ ਨੇ ਵਿਗਾਸ ਪੈਦਾ ਕੀਤਾ ਮੇਰੇ ਦਿਮਾਗ 'ਚ। ਧਾਮੀ ਸਾਹਿਬ ਇਦਾਂ ਨਹੀਂ ਦੱਸ ਸਕਦੇ, ਨਿਤਨੇਮ ਕਰਦੇ ਨਹੀਂ ਤੁਸੀਂ? ਤੁਹਾਨੂੰ ਪਤਾ ਨਹੀਂ ਨਿਤਨੇਮ ਦੇ ਚਾਰ ਇੱਕ ਵਾਰੀ ਨਹੀਂ, ਇੱਕ ਵਾਰੀ ਬੰਦਾ ਭੁੱਲ ਜਾਂਦਾ ਯਾਰ, ਪੌੜੀ ਮੈਂ ਭੁੱਲ ਗਿਆ, ਨਹੀਂ ਪਤਾ, ਚਾਰ ਵਾਰੀ ਨਹੀਂ ਸਮਝ ਆ ਰਹੀ? ਅੱਛਾ, ਅੱਗੇ ਜਾ ਕੇ ਸਤਾਈਵੀਂ ਪੌੜੀ ਦੇ ਵਿੱਚ ਜਾ ਕੇ ਸੋ ਦਰ ਦੇ ਪਾਠ ਦੇ ਵਿੱਚ ਕੀ ਕਹਿੰਦੇ ਆ? ਸਹੀ ਤੁਧ ਨੂੰ ਗਾਵਣ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਗਾਵਣ ਸੇ ਚਿਤ ਨਾ ਆਵਣ, ਨਾਨਕ ਕਿਆ ਵਿਚਾਰੇ। ਉਦੋਂ ਵੀ ਨਹੀਂ ਤੁਹਾਨੂੰ ਸਮਝ ਆਉਂਦੀ ਭਈ ਭਗਤ ਬੋਲਣ ਤੋਂ ਪਹਿਲਾਂ ਅਸੀਂ ਆਹ ਪੰਕਤੀ ਪੜ੍ਹ ਲਈਏ। ਜਾਣੀ ਕਿ ਤੁਸੀਂ ਹੁਣ ਇੱਥੇ ਬਹਿ ਕੇ ਬਦਮਾਸ਼ੀ ਕਰੋਗੇ ਨਾ? ਮੈਨੂੰ ਲੱਗਦਾ ਕਿ ਬਦਮਾਸ਼ੀ ਕਰ ਰਹੇ ਆ ਤੁਸੀਂ ਨਵਾਣੇ ਵਾਲੇ ਤਾੜਿਆਂ ਉੱਤੇ, ਮੈਨੂੰ ਲੱਗਦਾ ਹੁਣ। ਅੱਛਾ, ਤੁਸੀਂ ਇਦਾਂ ਹੀ ਕਹਿ ਲਓ ਨਹੀਂ ਸਮਝਦੇ। ਰੋਜ਼ ਤੁਸੀਂ ਤੁਹਾਨੂੰ ਨਿਤਨੇਮ ਕਰਨ ਦਾ ਆਰਡਰ ਆ, ਹਨਾ? ਤੁਸੀਂ ਰੋਜ਼ ਨਿਤਨੇਮ ਕਰਨਾ ਕਿਉਂਕਿ ਤੁਸੀਂ ਅੰਮ੍ਰਿਤਧਾਰੀ ਸਿੱਖ ਆ। ਇਹ ਨਿਤਨੇਮ ਦੀਆਂ ਗੱਲਾਂ ਦੱਸ ਰਿਹਾ ਤੁਹਾਨੂੰ ਮੈਂ। ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਰੋਜ਼? ਉਹ ਚਾਹੁੰਦਾ ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾ ਕੇਰੀ ਵੇਖਮ ਮਾਰਗ ਚੱਲਣਾ, ਲਬ ਲੋਭ ਹੰਕਾਰ ਤਜ ਤ੍ਰਿਸ਼ਨਾ ਬਹੁਤ ਨਹੀਂ ਬੋਲਣਾ। ਐਦਾਂ ਨਹੀਂ ਕਹਿ ਸਕਦੇ ਕਿ ਭਗਤਾਂ ਨੇ ਨਵੀਂ ਚਾਲ ਕੱਢੀ, ਭਗਤਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਰਿਆਦਾ ਬਣਾ ਕੇ ਦਿੱਤੀ ਹੋਈ ਹੈ। ਕਿ ਤੁਹਾਡੇ ਦਿਮਾਗ ਤੇ ਤੰਦੂਆ ਪੈ ਜਾਂਦਾ, ਫੇਟਾ ਪੈ ਜਾਂਦਾ ਤੁਹਾਨੂੰ? ਤੁਸੀਂ ਸਿੱਖ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੋ ਜਾਂ ਬ੍ਰਾਹਮਣ ਦੇ ਹੋ? ਮੇਰਾ ਤੁਹਾਨੂੰ ਸਵਾਲ ਆ। ਜੇ ਐਦਾਂ ਦੇ ਕੱਫੜ ਪਾੜਨੇ ਹੁੰਦੇ ਆ, ਧਾਮੀ ਸਾਹਿਬ ਨਾ ਬੋਲਿਆ ਕਰੋ। ਜ਼ਰੂਰੀ ਥੋੜੀ ਆ ਵੀ ਤੁਸੀਂ ਤੁਹਾਡੇ ਕਹਿਣ ਦੇ ਨਾਲ ਜਾਣੀ ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਨੇ ਵੱਡੇ ਹੋ ਜਾਣਾ। ਤੁਸੀਂ ਇੰਨਾ ਚਿਰ ਅੱਗੇ ਨਾਂ ਨਹੀਂ ਲਿਆ ਕਦੀ, ਇੰਨਾ ਚਿਰ ਉਹਦਾ ਗੁਰੂ ਗੁਰੂ ਗ੍ਰੰਥ ਸਾਹਿਬ ਕਹਿਣ ਦਾ ਵਾਲਾ ਦਰਬਾਰ ਸਾਹਿਬ ਤੋਂ ਕਦੀ ਤੁਸੀਂ ਹਨਾ ਉਹਨਾਂ ਜਨਮ ਦਿਨ ਮਨਾਏ ਨਹੀਂ ਹੈਗੇ। ਉਹਦੇ ਨਾਲ ਕੋਈ ਫਰਕ ਨਹੀਂ ਪੈਣਾ ਉਹਨਾਂ ਨੂੰ, ਉਹ ਉਦਾਂ ਦੇ ਰਹਿਣੇ ਆ। ਪਰ ਜਿਹੜੀ ਤੁਹਾਡੀ ਸੋਚ ਆ ਮਾਨਸ, ਇੱਥੋਂ ਇੱਥੋਂ ਗੁਲਾਮ ਲੋਕ ਹੋ ਤੁਸੀਂ। ਇੱਕ ਪਾਸੇ ਤੁਸੀਂ ਕਹਿੰਦੇ ਨਾਨਕ ਲੈ, ਜਿਹੜੀ ਨਾਨਕ ਨਾਮ ਲੇਵਾ ਸੰਗਤਾਂ ਨੇ, ਹਨਾ? ਹੁਣ ਨਾਨਕ ਨਾਮ ਲੇਵਾ ਸੰਗਤਾਂ ਕੌਣ ਆ, ਦੱਸਿਓ ਮੈਨੂੰ? ਜਿਹੜੇ ਨਾਨਕ ਦੇ ਨਾਮ ਤੇ ਧੰਦਾ ਕਰਦੇ ਨੇ, ਹੋਰ ਕੌਣ ਆ? ਤੁਸੀਂ ਸਿਰਫ ਉਹਨਾਂ ਨੂੰ ਮੁਬਾਰਕਾਂ ਦਿੰਦੇ ਹੋ। ਤੁਹਾਨੂੰ ਸਮਝ ਆ ਰਹੀ ਮੈਂ ਕੀ ਕਹਿ ਰਿਹਾ? ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਸਤਿਕਾਰਯੋਗ ਹੋ ਤੁਸੀਂ, ਪਰ ਜੇ ਤੁਹਾਡੀਆਂ ਹਰਕਤਾਂ ਇਦਾਂ ਰਹੀਆਂ ਹਨਾ, ਤੇ ਮੈਨੂੰ ਬਾਣੀ ਦੇ ਅਰਥ ਬਾਣੀ ਦੇ ਅਰਥ ਗਿਆਰਾਂ ਤਰ੍ਹਾਂ ਹੋਣੇ ਨੇ। ਜਿਹਨੇ ਕਦੀ ਇੱਕ ਸ਼ਬਦ ਵੀ ਨਹੀਂ ਪੜ੍ਹਿਆ ਨਾ ਬਾਣੀ ਦਾ, ਮੈਂ ਉਹਨੂੰ ਵੀ ਯਾਦ ਕਰਾ ਦੇਣੀ ਆ ਬਾਣੀ। ਮੈਂ ਗੁਰੂ ਦਾ ਸਿੱਖ ਆ, ਮੈਂ ਤੁਹਾਡੇ ਵਰਗੇ ਵਰਨ ਵੰਡ 'ਚ ਰਹਿਣ ਵਾਲੇ ਲੋਕਾਂ ਦਾ ਸਿੱਖ ਨਹੀਂ ਮੈਂ, ਠੀਕ ਆ? ਇਹਦੇ ਨਾਲ ਨਾ ਹੀ ਧਾਮੀ ਸਾਹਿਬ ਤੁਸੀਂ ਕਹਿੰਦੇ ਅੱਛਾ ਸਿੱਧਾ ਹੀ ਉੱਠ ਕੇ ਭਗਤ ਭਗਤ ਕਰ। ਅੱਛਾ, ਮੈਨੂੰ ਦੱਸੋ ਵੀ ਤੁਹਾਡੀ ਤੁਹਾਡੀ ਜਿਹੜੀ ਸੋਚ ਆ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਵਰਗੀ ਹੈਗੀ ਆ? ਗੁਰੂ ਅਰਜਨ ਦੇਵ ਜੀ ਤਾਂ ਭਗਤ ਲਿਖ ਵੀ ਸਕਦੇ ਸੀ, ਭਗਤ ਕਹਿ ਵੀ ਸਕਦੇ ਸੀ, ਕਿਉਂਕਿ ਉਹ ਸਮਝਦੇ ਸੀ ਉਹਨਾਂ ਨੂੰ। ਤੁਸੀਂ ਸਮਝਦੇ ਇਹਨਾਂ ਨੂੰ? ਕਦੀ ਸਮਝਿਆ ਸਤਿਗੁਰ ਕਬੀਰ ਜੀ ਨੂੰ? ਕਦੀ ਸਮਝਿਆ ਨਾਮਦੇਵ ਜੀ ਨੂੰ, ਸਧਨਾ ਜੀ ਨੂੰ, ਸੈਨ ਜੀ ਨੂੰ? ਕਦੀ ਸਮਝਣ ਦੀ ਕੋਸ਼ਿਸ਼ ਕੀਤੀ? ਜੇ ਸਮਝਿਆ ਦੱਸ ਦਿਓ। ਤੁਹਾਨੂੰ ਤਾਂ ਉਹਨਾਂ ਦੀਆਂ ਜਿਹੜੀਆਂ ਜਿਹੜੇ ਕਬੀਲੇ ਦੇ ਲੋਕ ਨੇ, ਤੁਹਾਨੂੰ ਤਾਂ ਉਹ ਨਹੀਂ ਚੰਗੇ ਲੱਗਦੇ, ਉਹ ਤੁਹਾਨੂੰ ਚੂੜੇ ਚ ਮਾਰ ਦਿੰਦੇ ਆ। ਧਾਮੀ ਸਾਹਿਬ, ਸਮਝ ਆ ਰਹੀ ਮੈਂ ਕੀ ਕਹਿ ਰਿਹਾ?
ਸਾਡੇ ਸਾਡੇ ਕ੍ਰਾਂਤੀਕਾਰੀ ਕ੍ਰਾਂਤੀਕਾਰੀ ਕੀ ਭਗਤ, ਕ੍ਰਾਂਤੀਕਾਰੀ ਮਨੁੱਖਤਾ ਵਾਸਤੇ, ਮਨੁੱਖਤਾ ਵਾਸਤੇ ਕ੍ਰਾਂਤੀਕਾਰੀ ਸਾਡੇ, ਯਾਨੀ ਕਿ ਕਹਿਣ ਦਾ ਮਤਲਬ ਉਹ ਕਹਿ ਰਿਹਾ ਆ ਵੀ ਸਾਡੇ। ਧਾਮੀ ਸਾਹਿਬ ਹਟ ਜਾਓ, ਫਾਇਦਾ ਨਹੀਂ ਕੋਈ ਵੀ। ਨਹੀਂ ਤਾਂ ਜਨਤਾ ਜਿੱਦਣ ਜਾਗ ਪਈ ਹੈ ਨਾ, ਜਿੱਦਣ ਇਹ ਰੰਗ ਰੇਟੇ ਗੁਰੂ ਕੇ ਬੇਟੇ, ਜਿੱਦਣ ਇਹ ਚੂੜੇ ਚਮਾਰ ਜਾਗ ਪਏ, ਧਾਮੀ ਸਾਹਿਬ ਮੈਂ ਸੱਚੀ ਕਹਿਣਾ ਆ ਤੁਹਾਨੂੰ, ਇਹਨਾਂ ਨੇ ਫਿਰ ਮੈਂ ਕਹਿ ਰਿਹਾ ਤੁਹਾਨੂੰ, ਇਹਨਾਂ ਨੇ ਮੈਂ ਫਿਰ ਕਹਿ ਰਿਹਾ, ਜਿਹੜੇ ਅੱਜ ਤੁਹਾਨੂੰ ਤੁਹਾਡੀ ਇੱਜ਼ਤ ਕਰਦੇ ਆ ਨਾ, ਇਹਨਾਂ ਨੇ ਤੁਹਾਨੂੰ ਇੱਥੇ ਪੈਰ ਨਹੀਂ ਰੱਖਣ ਦੇਣਾ। ਇਹ ਤੇਰਾ ਮੇਰਾ ਵਾਅਦਾ ਆ, ਠੀਕ ਹੈ? ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦੇ ਆ, ਆਪਣੀ ਦਾਇਰੇ 'ਚ ਰਹੋ, ਠੀਕ ਹੈ? ਤੁਸੀਂ ਜ਼ਿੰਮੇਵਾਰ ਹੋ। ਜਿਹੜੀਆਂ ਤੁਸੀਂ ਇੰਨੀ ਗੱਲ ਵੀ ਤੁਸੀਂ ਲਿਖ ਕੇ ਬੋਲ ਰਹੇ ਹੋ ਯਾਰ, ਇਹਦਾ ਮਤਲਬ ਤੁਹਾਡੇ ਦਿਲ ਦੇ ਵਿੱਚ ਸਤਿਕਾਰ ਹੀ ਨਹੀਂ ਉਹਨਾਂ ਦਾ ਯਾਰ। ਸੰਗ ਹੋਣੀ ਚਾਹੀਦੀ ਸਾਨੂੰ ਕੋਈ।